ਹੜ੍ਹਾਂ ਦੇ ਦੌਰਾਨ Aam Aadmi Party ਦੇ ਸਾਬਕਾ ਮੰਤਰੀ ਦੇ ਪੀਏ ਦੀ ਇੱਕ ਸ਼ਰਮਨਾਕ ਕਰਤੂਤ ਸਾਹਮਣੇ ਆਈ ਆ। ਪੰਜਾਬ ਲਗਾਤਾਰ ਡੁੱਬ ਰਿਹਾ ਹੈ ਤੇ ਪੰਜਾਬ ਨੂੰ ਬਚਾਉਣ ਦੇ ਲਈ ਹਰ ਪਾਸਿਓਂ ਹਰ ਇੱਕ ਸੰਭਵ ਉਪਰਾਲਾ ਕੀਤਾ ਜਾ ਰਿਹਾ, ਪਰ ਇਸੇ ਦਰਮਿਆਨ Aam Aadmi Party ਦੇ ਸਾਬਕਾ ਮੰਤਰੀ ਦੇ ਪੀਏ ਦੀ ਇੱਕ ਸ਼ਰਮਨਾਕ ਕਰਤੂਤ ਨਿਕਲ ਕੇ ਸਾਹਮਣੇ ਆਈ ਹੈ। ਲੋਕਾਂ ਦੀ ਮਦਦ ਕਰਨ ਦੀ ਬਜਾਏ Aam Aadmi Party ਦੇ ਸਾਬਕਾ ਮੰਤਰੀ ਦੇ ਪੀਏ ਨੂੰ ਆਪਣੇ ਖੇਤਾਂ ਦੀ ਚਿੰਤਾ ਪੈ ਗਈ ਤੇ ਆਪਣੇ ਖੇਤਾਂ ਨੂੰ ਹੜ੍ਹਾਂ ਦੇ ਪਾਣੀ ਤੋਂ ਬਚਾਉਣ ਦੇ ਲਈ ਉਹਨਾਂ ਦੇ ਵੱਲੋਂ ਇੱਕ ਨਹਿਰ ਨੂੰ ਤੋੜਿਆ ਜਾਂਦਾ ਹੈ, ਜਿਸ ਕਾਰਨ ਵੀਹ ਪਿੰਡਾਂ ਨੂੰ ਭਾਰੀ ਨੁਕਸਾਨ ਹੋਇਆ। ਦੱਸ ਦਈਏ ਕਿ Aam Aadmi Party ਦੇ ਸਾਬਕਾ ਮੰਤਰੀ ਤੇ ਅਜਨਾਲਾ ਤੋਂ ਮੌਜੂਦਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਪੀਏ ਮੁਖਤਿਆਰ ਸਿੰਘ ਦੇ ਉੱਪਰ ਇਹ ਗੰਭੀਰ ਦੋਸ਼ ਲੱਗ ਰਹੇ ਨੇ, ਜਿਨ੍ਹਾਂ ਦੇ ਵੱਲੋਂ ਪਿੰਡ ਬੱਲੜਵਾਲ ਵਿੱਚ ਰਾਵੀ ਤੋਂ ਆਉਂਦੀ ਨਹਿਰ ਨੂੰ ਜੇਸੀਬੀ ਮਸ਼ੀਨ ਨਾਲ ਤੋੜ ਦਿੱਤਾ ਹੈ ਤੇ ਦੋਸ਼ ਹੈ ਕਿ ਉਹਨਾਂ ਨੇ ਆਪਣੇ ਖੇਤ ਨੂੰ ਹੜ੍ਹ ਦੇ ਪਾਣੀ ਤੋਂ ਬਚਾਉਣ ਲਈ ਇਹ ਕਦਮ ਚੁੱਕਿਆ ਹੈ। ਸੋ ਇਹ ਇਲਜ਼ਾਮ ਨੇ ਜੋ ਕਾਂਗਰਸੀ ਸੰਸਦ ਮੈਂਬਰ ਗੁਰਜੀਤ ਔਜਲਾ ਦੇ ਵੱਲੋਂ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇੱਕ ਵੀਡੀਓ ਵੀ ਬਣਾਈ ਜਾਂਦੀ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਲਾਪਰਵਾਹੀ ਦੇ ਨਾਲ ਲਗਭਗ ਚਾਲੀ ਤੋਂ ਪੰਜਾਹ ਪਿੰਡਾਂ ਦੀ ਜ਼ਮੀਨ ਪਾਣੀ ਦੇ ਵਿੱਚ ਡੁੱਬ ਗਈ ਹੈ ਤੇ ਕਿਸਾਨਾਂ ਦੀ ਭਾਰੀ ਫਸਲ ਆ ਜੋ ਤਬਾਹ ਹੋ ਚੁੱਕੀ ਹੈ। ਸੋ ਇਸ ਦੇ ਨਾਲ ਹੀ ਔਜਲਾ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਤੁਰੰਤ ਐਫ ਆਈ ਆਰ ਦਰਜ ਕੀਤੀ ਜਾਵੇ ਤੇ ਸਖਤ ਕਾਰਵਾਈ ਕੀਤੀ ਜਾਵੇ। ਸੋ ਅੱਗੇ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਆ ਇਸ ਵੇਲੇ ਅਸੀਂ ਬੱਲੜਵਾਲ ਖੜੇ ਆ ਔਰ ਆਹ ਨਹਿਰ ਹੈ ਜਿਹੜੀ, ਸਰਦਾਰ ਜੀ ਮਾੜਾ ਸਾਈਡ ਤੇ ਹੋ, ਇਹ ਪਿੱਛੇ ਇਹਦੇ 'ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਣ ਡਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਵਾ। ਬੱਲੜਵਾਲ ਕੱਲ ਆਹ ਨਹਿਰ ਜਿਹੜਾ ਪਿੰਡ ਆ ਲਾਗੇ ਛੰਨਾ ਛੱਲਾ ਛੰਨਾ ਬੱਲੜਵਾਲ, ਉੱਥੇ ਟੁੱਟ ਟੋਟ ਪਾੜ ਪੈ ਗਿਆ। ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ, ਪਰ ਉਹ ਬੰਦ ਨਹੀਂ ਹੋਇਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ, ਡੀਜੀਪੀ ਪੰਜਾਬ, ਇਰੀਗੇਸ਼ਨ ਦੇ ਸੈਕਟਰੀ ਤੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ, ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ ਪੀਏ ਮੁਖਤਿਆਰ ਸਿੰਘ ਹੈ, ਉਹਦਾ ਇਹ ਪਿੰਡ ਹੈ। ਦੇਖੋ ਉਹਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਆ ਤੋੜੀ ਆ ਪੋਕਲੇਨ ਦੇ ਨਾਲ, ਜੇਸੀਬੀ ਦੇ ਨਾਲ। ਲੋਕ ਢਾਉਂਦੇ ਰਹੇ ਆ, ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਆ, ਕੁਦਰਤੀ ਟੁੱਟ ਜਾਏ ਹੋਰ ਗੱਲ ਆ, ਪਰ ਜੇਸੀਬੀ ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕਾ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ। ਇਹਦੇ ਤੇ ਤੁਰੰਤ ਕਾਰਵਾਈ ਕਰੋ, ਇਹਦੇ ਤੇ ਪਰਚਾ ਕਰੋ ਐਫ ਆਈ ਆਰ ਦਾ ਜਿਹੜਾ ਪੀਏ ਹੈ ਧਾਰੀਵਾਲ ਸਾਹਿਬ ਦਾ, ਕਿਉਂਕਿ ਦੇਖੋ ਅਸੀਂ ਲੋਕ ਲੋਕਾਂ ਦੇ ਫਾਇਦੇ ਵਾਸਤੇ ਬਣੇ ਆ, ਲੋਕਾਂ ਨੂੰ ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ, ਅਸੀਂ ਤੇ ਅਸੀਂ ਲੋਕਾਂ ਨੂੰ ਨੁਕਸਾਨ ਕਰਨ ਲਈ ਬਣੇ। ਹੁਣ ਦੇਖੋ ਉਹਦੇ ਨਾਲ ਉਹਦੇ ਨਾਲ ਇੱਕ ਪਿੰਡ ਦਾ ਨੁਕਸਾਨ ਸੀ, ਉਹ ਵੀ ਆਪਣਾ ਪਿੰਡ ਹੈ, ਪਰ ਅਸੀਂ ਉਹਨੂੰ ਕੋਸ਼ਿਸ਼ ਕਰਨ ਦਾ ਕੇਅਰ ਕਰਦੇ। ਹੁਣ ਇੱਧਰ ਨੂੰ ਹੋਇਓ, ਆ ਵਿਖਾਇਓ ਜਰਾ ਕਿ ਇੱਧਰ ਨੂੰ ਹੋ ਕੇ। ਹੁਣ ਆਹ ਸਾਰਾ ਇਲਾਕਾ ਡੁੱਬਣਾ ਹੈ, ਇਹਦੇ ਨਾਲ ਘੱਟੋ ਘੱਟ ਚਾਲੀ ਪੰਜਾਹ ਪਿੰਡਾਂ ਦੀ ਫਸਲ ਜਿਹੜੀ ਉਹ ਤਬਾਹ ਹੋਣੀ ਹੈ, ਕਿਉਂਕਿ ਨਹਿਰ ਦਾ ਪਾਣੀ ਸਿੱਧਾ ਹੁਣ ਫਸਲਾਂ ਚਲੇ ਗਿਆ, ਫਸਲਾਂ ਦੇ ਅਗਲੇ ਬੰਨੇ ਭਰਨ ਡਿਆ ਵਾ।
ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਾਤ ਨੇ ਇੱਥੇ। ਹੁਣ ਆ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ, ਇਹ ਵਿਚਾਰੇ ਆਪ ਉਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਪਬਲਿਕ ਸਾਰੀ ਖੜੀ ਆ। ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈ ਹੈ ਰਾਤ ਦੀ ਇਹਨਾਂ ਦੀ। ਦੱਸੋ ਜੀ ਕੀ ਹਾਲਾਤ ਹੋਈ ਹੈ?
ਸਰ, ਅਸੀਂ ਇੱਥੇ ਆਏ ਹਾਂ, ਇਹ ਕਈਆਂ ਨਾਲ ਪੁੱਟਣ ਦੇ ਹਨ, ਕਈਆਂ ਨਾਲ ਪੁੱਟਣ ਦੇ। ਜਦੋਂ ਇਹਨਾਂ ਇਹਨਾਂ ਨੂੰ ਰੋਕਿਆ, ਅਸੀਂ ਰੋਕਿਆ ਇਹਨਾਂ ਨੂੰ, ਇਹ ਰੁਕੇ ਨਹੀਂ ਗੇ, ਰੁਕੇ ਨਹੀਂ ਗੇ। ਇਹਨਾਂ ਨੇ ਇਹਨਾਂ ਨੂੰ ਡੱਕਿਆ, ਫਿਰ ਇਹ ਸਾਡੇ ਨਾਲ ਤਾਂ ਠਾਂ ਹੋਏ। ਅਸੀਂ ਮੋਬਾਈਲ ਜੇਬ ਚੋਂ ਕੱਢਣ ਲੱਗੇ, ਇਹ ਕਹਿੰਦੇ ਮੋਬਾਈਲ ਜੇਬ 'ਚ ਪਾ ਲਓ, ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋਹ ਲੈਣੇ ਆ। ਫਿਰ ਉਸ ਤੋਂ ਬਾਅਦ ਅਸੀਂ ਭਾਜੀ ਉਹਨਾਂ ਨੂੰ ਫੋਨ ਕੀਤਾ, ਮਨਪ੍ਰੀਤ ਉਹਨਾਂ ਨੂੰ, ਤੇ ਉਹਨਾਂ ਦੇ ਡੇਰੇ ਗਏ, ਜਾ ਕੇ ਉਹਨਾਂ ਨੂੰ ਉਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ। ਉਹ ਨਾਲ ਆਏ ਸਾਡੇ, ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਆ ਤੇ ਉਹ ਵੀ ਚਲੇ ਗਏ ਆ। ਬਾਅਦ ਚ ਜੇਸੀਬੀ ਰਾਹ 'ਚ ਇਹਨਾਂ ਲਿਆਂਦੀ, ਰਾਹ 'ਚ ਅਸੀਂ ਜੇਸੀਬੀ ਖਿਲਾਰੀ ਵੀ ਤੁਸੀਂ ਖਿਲਾਰੋ, ਇਹਨਾਂ ਨਹੀਂ, ਜੇਸੀਬੀ ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਿਆ ਕੇ ਤੋੜ ਕੇ ਨਹਿਰ, ਫਿਰ ਜੇਸੀਬੀ ਖੜੀ ਇਹਨਾਂ ਨੇ।
ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ, ਆਹ ਹਾਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਜਿਹੜੇ ਮਤਲਬ ਥੱਲੇ ਬੈਠੇ ਨੇ। ਹੁਣ ਵੇਖੋ, ਆਹ ਨਹਿਰ ਪੂਰੀ ਪਿੱਛੋਂ ਭਰੀ ਆਉਣ ਡਈ ਆ। ਇਹ ਪੂਰੀ ਨਹਿਰ ਜਿਹੜੀ ਆ, ਲਾਗੇ ਨੇ ਵੀਹ ਪਿੰਡ ਡੁੱਬਣੇ ਆ ਤੁਹਾਡੇ। ਹੁਣ ਇਹਦੇ ਤੇ ਕਿਤੇ ਪਰਚਾ ਕਰੋ, ਤੁਰੰਤ ਪ੍ਰਸ਼ਾਸਨ ਹਰਕਤ ਚ ਆਵੇ। ਸਿਰਫ ਇਹਦੇ ਜੇਈ ਆ ਜਿਹੜਾ ਇਰੀਗੇਸ਼ਨ ਵਾਲਾ, ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ, ਕਿਉਂਕਿ ਪਾੜ ਪਾਇਆ ਧਾਰੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ ਤੇ ਜਿਹੜਾ ਉਹਦਾ ਪੀਏ ਉਹਦੀ ਮਰਜ਼ੀ ਦੇ ਨਾਲ। ਸੋ ਜੇ ਧਾਰੀਵਾਲ ਸਾਹਿਬ ਨੇ ਮਰਜ਼ੀ ਨਾਲ ਨਹੀਂ ਪਾਇਆ ਤਾਂ ਧਾਰੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ, ਆ ਕੇ ਉਹਨੂੰ ਸਜ਼ਾ ਦਿੰਦੇ ਤੇ ਪਰਚਾ ਕਰਾਉਂਦੇ ਆਪ। ਅਸੀਂ ਗਲਤ ਕੰਮ ਕਰਨ ਨੂੰ ਪੀਏ ਉਹਨਾਂ ਰੱਖੇ ਆ ਵੀ ਲੋਕਾਂ ਦਾ ਲਹੂ ਚੂਸਣੇ। ਉਧਰੋਂ ਹਫਤਾ ਹੀ ਹੈ, ਸਾਰਾ ਪੰਜਾਬ ਜਿਹੜਾ ਆ ਉਹ ਮਦਦ ਕਰਨ ਤੇ ਤੁਰਿਆ, ਇਹਨਾਂ ਦਾ ਪੀਏ ਜਿਹੜਾ ਲੋਕ ਡੁੱਬਣ ਤੇ ਤੁਰਿਆ। ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ, ਨਹੀਂ ਤੇ ਅਸੀਂ ਘਿਰਾਓ ਕਰਾਂਗੇ। ਭਾਵੇਂ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ, ਅਸੀਂ ਤਾਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਪਰ ਹਾਲਾਤ ਵੇਖੋ ਕੀ ਕੀਤਾ ਉਹਨੇ ਇਸ ਕੰਮ ਦਾ। ਤੁਰੰਤ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ। ਜੇ ਕਾਰਵਾਈ ਨਾ ਹੋਈ ਤੇ ਅਸੀਂ ਤੁਹਾਡਾ ਘਿਰਾਓ ਕਰਾਂਗੇ ਇਸ ਗੱਲ ਤੇ।
ਸੋ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਸਿੱਧੇ ਤੌਰ ਤੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਪੀਏ ਮੁਖਤਿਆਰ ਸਿੰਘ ਦੇ ਵੱਲੋਂ ਆਪਣੀਆਂ ਖੇਤਾਂ ਨੂੰ ਹੜ੍ਹਾਂ ਦੇ ਨੁਕਸਾਨ ਤੋਂ ਬਚਾਉਣ ਦੇ ਲਈ ਨਹਿਰ ਉਹਨਾਂ ਦੇ ਵੱਲੋਂ ਤੋੜੀ ਗਈ ਹੈ, ਜਿਸ ਕਾਰਨ ਨੇੜਲੇ ਪਿੰਡਾਂ ਨੂੰ ਵੱਡਾ ਨੁਕਸਾਨ ਹੋਇਆ। ਸੋ ਉਹਨਾਂ ਦੇ ਵੱਲੋਂ ਐਫ ਆਈ ਆਰ ਕਰਨ ਦੀ ਵੀ ਮੰਗ ਕੀਤੀ ਗਈ ਹੈ, ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਇਸ ਤੇ ਐਫ ਆਈ ਆਰ ਦਰਜ ਕੀਤੀ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਭਵਿੱਖ ਵਿੱਚ ਕੋਈ ਵੀ ਵਿਅਕਤੀ ਅਜਿਹਾ ਗੈਰ ਜ਼ਿੰਮੇਵਾਰਾਨਾ ਕੰਮ ਕਰਨ ਦੀ ਹਿੰਮਤ ਨਾ ਕਰ ਸਕੇ। ਸੋ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਇਹ ਇਲਜ਼ਾਮ ਨੇ ਜੋ ਲਗਾਏ ਗਏ ਨੇ, ਇਲਜ਼ਾਮ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਪੀਏ ਮੁਖਤਿਆਰ ਸਿੰਘ ਦੇ ਉੱਪਰ ਲੱਗੇ ਨੇ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad Tv. ਮੈਨੂੰ ਦਿਓ ਇਜਾਜ਼ਤ, ਧੰਨਵਾਦ।